ਹਾਂਜੀ ਦੋਸਤੋ, ਜੈ ਸ਼੍ਰੀ ਮਹਾਕਾਲ। ਸਵਾਗਤ ਹੈ ਤੁਹਾਡਾ ਮੇਰੇ ਨਵੇਂ YouTube channel ਤੇ, ਜਿਹਦਾ ਨਾਮ ਹੈ Sunny Stories Hub, ਜਿਹਦੇ ਵਿੱਚ ਹੋਣਗੀਆਂ ਅਣਗਿਣਤ ਕਹਾਣੀਆਂ, ਜਿਹਦੇ ਵਿੱਚ ਕ੍ਰਾਈਮ, ਹੋਰਰ ਤੇ ਮੋਟੀਵੇਸ਼ਨਲ ਵੀਡੀਓ ਹੋਣਗੀਆਂ। ਸੋ ਇਸ ਕਹਾਣੀਆਂ ਨਾਲ ਤੁਹਾਨੂੰ ਬਹੁਤ ਕੁਝ ਜਾਣਨ ਨੂੰ ਮਿਲੂਗਾ। ਇਹ ਕਹਾਣੀਆਂ ਬਿਲਕੁਲ 100% ਸੱਚਾਈ ਤੇ ਹੋਣਗੀਆਂ। ਸੋ ਜਲਦੀ ਤੋਂ ਜਲਦੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਦਬਾ ਦਿਓ, ਤਾਂ ਕਿ ਤੁਹਾਨੂੰ ਰੋਜ਼ ਨਵੀਂ ਨਵੀਂ ਵੀਡੀਓਜ਼ ਦੇਖਣ ਦਾ ਮੌਕਾ ਮਿਲੇਗਾ, ਜਿਸ ਵਿੱਚ ਹੋਣਗੀਆਂ ਕੁਝ ਪੰਜਾਬੀ 'ਚ, ਕੁਝ ਹੋਣਗੀਆਂ ਹਿੰਦੀ ਵਿੱਚ, ਤਾਂ ਕਿ ਸਾਡੇ ਇੰਡੀਆ 'ਚ ਬੈਠੇ ਸਾਰੇ ਜਾਣੇ ਇਸ ਕਹਾਣੀਆਂ ਦਾ ਆਨੰਦ ਮਾਣ ਸਕਣ। ਸੋ ਦੋਸਤੋ, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਸੋ ਆਪਾਂ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਪਹਿਲੀ ਕਹਾਣੀ। ਤਾਂ ਦੋਸਤੋ, ਤੁਹਾਨੂੰ ਮੈਂ ਇੱਕ ਐਸੀ ਕਹਾਣੀ ਸੁਣਾਉਣ ਜਾ ਰਿਹਾ ਜੋ ਕਿ ਕ੍ਰਾਈਮ ਦੇ ਰਿਲੇਟ ਹੈ। ਕਿੱਦਾਂ ਇੱਕ ਪੰਜਾਬ ਦਾ ਲੜਕਾ, ਸੋਹਣਾ ਸੁਨੱਖਾ ਜਵਾਨ ਗੱਭਰੂ, ਕਿੱਦਾਂ ਉਹਦੀ ਜ਼ਿੰਦਗੀ ਬਦ ਤੋਂ ਬਦਤਰ ਬਣ ਗਈ, ਤਾਂ ਲਾਸਟ ਜਾ ਕੇ ਉਹਨੇ ਆਪਣੇ ਆਪ ਸੁਸਾਈਡ ਕਰ ਲਿਆ। ਸੋ ਸ਼ੁਰੂ ਕਰਦੇ ਹਾਂ, ਵੀਡੀਓ 'ਚ ਬਣੇ ਰਹੋ। ਤਾਂ ਦੋਸਤੋ, ਇਹ ਕਹਾਣੀ ਇੱਕ ਰੋਹਿਤ ਨਾਮ ਦੇ ਲੜਕੇ ਦੀ, ਜੋ ਕਿ ਪੰਜਾਬ 'ਚ ਰਹਿੰਦਾ ਸੀ। ਕਾਫੀ ਗਰੀਬ ਪਰਿਵਾਰ 'ਚੋਂ ਸੀਗਾ ਰੋਹਿਤ, ਤੇ ਉਹਦੀਆਂ ਚਾਰ ਵੱਡੀਆਂ ਭੈਣਾਂ ਤੇ ਆਪਣੇ ਮਾਪੇ ਦਾ ਦੁਲਾਰਾ, ਕਿਉਂਕਿ ਸਭ ਤੋਂ ਛੋਟਾ ਸੀ, ਸਾਰੇ ਜਾਣੇ ਉਹਨੂੰ ਬਹੁਤ ਪਿਆਰ ਕਰਦੇ ਸੀ। ਤਾਂ ਉਹਨੇ ਆਪਣੀ 12ਵੀਂ ਪਾਸ ਕੀਤੀ, BA ਕੀਤੀ, MA ਕੀਤੀ, ਤਾਂ ਉਹਦੇ ਸੁਪਨੇ ਬੜੇ ਵੱਡੇ ਸੀਗੇ। ਸੋ ਉਹਨੇ ਸੋਚਿਆ ਕਿ ਮੈਂ ਕਿਤੇ ਜੋਬ ਕਰਾਂ, ਕੋਈ ਕੰਮ ਕਰਾਂ, ਤਾਂ ਕਿ ਮੈਂ ਆਪਣੇ ਪੈਰਾਂ ਤੇ ਖੜਾ ਹੋ ਸਕਾਂ। ਉਹਨੇ ਆਪਣੇ ਮੰਮੀ ਡੈਡੀ ਨਾਲ ਗੱਲ ਕੀਤੀ ਕਿ ਮੈਂ ਕੋਈ ਹੁਣ ਜੋਬ ਕਰਨਾ ਚਾਹੁੰਦਾ ਜਾਂ ਕੋਈ ਸਰਕਾਰੀ ਨੌਕਰੀ ਵਾਸਤੇ ਅਪਲਾਈ ਕਰਦਾ, ਤਾਂ ਕਿ ਮੈਂ ਆਪਣੇ ਪੈਰਾਂ ਤੇ ਖੜਾ ਹੋ ਸਕਾਂ। 5-6 ਮਹੀਨੇ ਜਦੋਂ ਉਹਨੇ ਹੱਥ ਪੈਰ ਮਾਰੇ ਤਾਂ ਉਹਨੂੰ ਜੋਬ ਤਾਂ ਮਿਲ ਗਈ, ਲੇਕਿਨ ਉਨੇ ਪੈਸੇ ਨਹੀਂ ਜਿੰਨੇ ਉਹ ਕਮਾਉਣਾ ਚਾਹੁੰਦਾ ਸੀ ਤਾਂ ਕਿ ਉਹ ਆਪਣੇ ਪੈਰਾਂ ਤੇ ਖੜਾ ਹੋ ਸਕੇ। ਸੋ ਕਰਦੇ ਕਰਦੇ ਉਹ ਜੋਬ ਲੱਭਣ ਲਈ ਦਿੱਲੀ ਚਲਾ ਗਿਆ। ਚਲੋ ਦਿੱਲੀ 'ਚ 5-6 ਮਹੀਨੇ ਰਿਹਾ, ਜੋਬ ਵਧੀਆ ਮਿਲ ਗਈ ਉਹਨੂੰ, 4-5 ਦੋਸਤ ਵੀ ਵਧੀਆ ਬਣ ਗਏ ਉਹਦੇ। ਸੋ ਵਧੀਆ ਹੋ ਗਿਆ ਆਣਾ ਜਾਣਾ, ਕਦੇ ਇੱਧਰ ਆ ਜਾਂਦਾ ਸੀ ਪੰਜਾਬ 'ਚ, ਕਦੇ ਫਿਰ ਦੁਬਾਰਾ ਦਿੱਲੀ ਚਲ ਜਾਂਦਾ ਸੀ। ਵਧੀਆ ਕੰਮਕਾਰ ਚੱਲ ਰਿਹਾ ਸੀ। ਪਰ ਲੇਕਿਨ ਉਹਦੇ ਦਿਮਾਗ 'ਚ ਵਾਰ-ਵਾਰ ਇਹ ਸੀ ਕਿ ਮੈਂ ਆਪਣੇ ਪੈਰਾਂ ਤੇ ਖੜਾ ਹੋਣਾ, ਮੈਂ ਕੁਝ ਬਣਨਾ ਚਾਹੁੰਦਾ, ਲੇਕਿਨ ਮੈਂ ਉਨੇ ਪੈਸੇ ਨਹੀਂ ਕਮਾ ਪਾ ਰਿਹਾ ਤਾਂ ਕਿ ਮੈਂ ਆਪਣੇ ਮਾਪਿਆਂ ਦੀ ਗਰੀਬੀ ਦੂਰ ਕਰਾਂ। ਜਿਹੜੀ ਤਾਂ ਰੋਹਿਤ ਦੀਆਂ ਭੈਣਾਂ ਸੀ ਚਾਰ, ਉਹਨਾਂ ਦਾ ਤਾਂ ਵਿਆਹ ਹੋ ਚੁੱਕਿਆ ਸੀ। ਕਾਫੀ ਰਿਚ ਫੈਮਿਲੀ 'ਚ ਉਹਨਾਂ ਦੇ ਚਾਰਾਂ ਦੇ ਵਿਆਹ ਹੋਏ ਸੀ, ਵਧੀਆ ਵਧੀਆ ਘਰ-ਬਾਰ 'ਚ ਉਹਨਾਂ ਦਾ ਵਿਆਹ ਹੋਇਆ ਸੀਗਾ। ਸੋ ਕਾਫੀ ਲੈਂਡਲੋਰਡ ਸੀਗੇ ਉਹ। ਤਾਂ ਰੋਹਿਤ ਦਾ ਕੰਮ ਵਧੀਆ ਚੱਲ ਰਿਹਾ ਸੀ, ਵਧੀਆ ਜੋਬ ਚੱਲ ਰਹੀ ਸੀ, ਲੇਕਿਨ ਉਹ 2-4 ਦਿਨ ਹੋ ਗਏ ਥੋੜਾ ਚੁੱਪ-ਚੁੱਪ ਰਹਿਣ ਲੱਗ ਗਿਆ, ਜ਼ਿਆਦਾ ਕਿਸੇ ਨਾਲ ਗੱਲਬਾਤ ਨਹੀਂ ਕਰਦਾ ਸੀ। ਤਾਂ ਉੱਥੇ ਉਹਦਾ ਇੱਕ ਦੋਸਤ ਸੀਗਾ ਰਮੇਸ਼। ਜਿਹੜੇ ਚਾਰ ਦੋਸਤ ਸੀ ਉਹਨਾਂ ਚੋਂ ਇੱਕ ਲੜਕਾ ਸੀਗਾ ਰਮੇਸ਼, ਤਾਂ ਉਹਦੇ ਨਾਲ ਥੋੜਾ ਜ਼ਿਆਦਾ ਕਰੀਬ ਸੀਗਾ। ਤਾਂ ਉਹ ਉਹਨੂੰ ਪੁੱਛਦਾ, ਕਹਿੰਦਾ ਰੋਹਿਤ ਯਾਰ ਕੀ ਗੱਲ ਹੋ ਗਈ, ਤੂੰ ਚੁੱਪ-ਚੁੱਪ ਰਹਿੰਦਾ ਆ, ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰਦਾ, ਵੀ ਘਰ ਪਰਿਵਾਰ ਠੀਕ ਹੈ ਜਾਂ ਕੀ ਚੱਕਰ ਹੈ? ਉਹ ਕਹਿੰਦਾ ਯਾਰ ਮੇਰੇ ਸੁਪਨੇ ਜੋ ਮੈਂ ਪੂਰੇ ਕਰਨਾ ਚਾਹੁੰਦਾ ਉਹ ਇੱਥੇ ਨਹੀਂ ਹੋਣੇ, ਮੈਨੂੰ ਸਮਝ ਨਹੀਂ ਕੁਛ ਆ ਰਿਹਾ। ਕਈ ਵਾਰ ਮੇਰਾ ਦਿਲ ਕਰਦਾ ਕਿ ਮੈਂ ਬੰਬੇ ਵੱਲ ਚੱਲ ਜਾਵਾਂ। ਉਹ ਕਹਿੰਦਾ ਯਾਰ ਜੇ ਤੂੰ ਕੁਛ ਕਰਨਾ ਹੀ ਚਾਹੁੰਦਾ ਫਿਰ ਮੈਂ ਤੈਨੂੰ ਇੱਕ ਸੁਝਾਅ ਦਿੰਦਾ, ਉਹ ਕਹਿੰਦਾ ਮੇਰੇ ਇੱਕ ਚਾਚੇ ਦਾ ਮੁੰਡਾ ਆ, ਤਾਂ ਉਹ ਕਹਿੰਦਾ ਮੈਂ ਤੈਨੂੰ ਇੱਕ ਸੁਝਾਅ ਦਿੰਦਾ ਆ ਕਿ ਮੇਰੇ ਚਾਚੇ ਦਾ ਮੁੰਡਾ ਰਹਿੰਦਾ ਕੈਨੇਡਾ, ਜੇ ਤੂੰ ਚਾਹਵੇਂ ਤਾਂ ਮੈਂ ਤੈਨੂੰ ਉਹਨਾਂ ਨਾਲ ਗੱਲ ਕਰ ਲੈਂਦਾ, ਤੂੰ ਕੈਨੇਡਾ ਚਲੇ ਜਾ ਤੇ ਉਹ ਤੇਰਾ ਜੋਬ ਦਾ ਪ੍ਰਬੰਧ ਕਰ ਦੇਣਗੇ। ਉਹ ਕਹਿੰਦਾ ਠੀਕ ਆ ਬਾਈ। ਤਾਂ ਫਿਰ ਉਹ ਖੁਸ਼ ਹੋ ਗਿਆ ਇਹ ਗੱਲ ਸੁਣ ਕੇ, ਕਹਿੰਦਾ ਯਾਰ ਕੈਨੇਡਾ ਤਾਂ ਮੈਂ ਸਹੀ ਗੱਲ ਆ, ਮੇਰੀ ਤਾਂ ਲਾਈਫ ਬਣ ਜਾਣੀ ਉੱਥੇ। ਉਹ ਕਹਿੰਦਾ ਪਰ ਉੱਥੇ ਰੱਬ ਜਾਣ ਨੂੰ ਪੈਸਾ ਬੜਾ ਚਾਹੀਦਾ। ਉਹ ਕਹਿੰਦਾ ਯਾਰ ਤੂੰ ਵੀ ਮੇਰੇ ਨਾਲ ਚੱਲ। ਔਰ ਰਮੇਸ਼ ਕਹਿੰਦਾ ਯਾਰ ਦੇਖ ਮੇਰੇ ਘਰ ਦੇ ਹਾਲਾਤ ਇਦਾਂ ਦੇ ਆ, ਆਪਾਂ ਤਾਂ ਇੰਨਾ ਪੈਸਾ ਨਹੀਂ ਲਾ ਸਕਦੇ, ਬਾਹਰ ਜਾਣ ਨੂੰ ਪੈਸਾ ਹੀ ਬੜਾ ਲੱਗਦਾ ਆ। ਜੇ ਆਪਣੇ ਚਾਚੇ ਦਾ ਮੁੰਡਾ ਮੇਰਾ ਬਾਹਰ ਕਰ ਵੀ ਦਊਗਾ ਮੇਰੀ ਮਦਦ, ਵਿਚਾਰਾ ਕਿੰਨੇ ਕੁ ਪੈਸੇ ਕਰ ਦਊਗਾ ਹਨਾ। ਜੇ ਤੇਰੇ ਕੋਲ ਚਾਰ ਪੈਸੇ ਹੈਗੇ ਆ, ਜੇ ਚਾਰ ਪੈਸੇ ਨਾਲ ਜੁਗਾੜ ਹੁੰਦਾ ਤੇ ਤੂੰ ਬਾਹਰ ਚਲੇ ਜਾ। ਉਹ ਕਹਿੰਦਾ ਯਾਰ ਹੈਗਾ ਤਾਂ ਮੈਂ ਵੀ ਗਰੀਬ ਫੈਮਿਲੀ ਚੋਂ ਆ, ਵੀ ਬਾਕੀ ਚਲੋ ਕੋਈ ਗੱਲ ਨਹੀਂ। ਉਹ ਵੀ ਫੋਨ ਕਰਦਾ ਘਰੇ ਆਪਣੇ ਪੰਜਾਬ 'ਚ, ਆਪਣੀ ਮੰਮੀ ਡੈਡੀ ਨਾਲ ਗੱਲ ਕਰਦਾ ਵੀ ਮੈਂ ਬਾਹਰ ਜਾਣਾ, ਵੀ ਇੱਥੇ ਮੇਰੇ ਸੁਪਨੇ ਨਹੀਂ ਪੂਰੇ ਹੋ ਸਕਦੇ। ਚਲੋ ਪਿਆਰ ਬਥੇਰਾ ਸੀਗਾ, ਛੋਟਾ ਸੀ ਸਭ ਤੋਂ। ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਵਾਪਸ ਆ ਜਾ, ਆਪਾਂ ਦੇਖ ਲੈਂਦੇ ਹਾਂ। ਜਦੋਂ ਵਾਪਸ ਗਿਆ ਤਾਂ ਉਹ ਕਹਿੰਦੇ ਤੂੰ ਗੱਲਬਾਤ ਕਰ ਕਿਸੇ ਏਜੰਟ ਨਾਲ ਵੀ ਕਿੰਨਾ ਕੁ ਖਰਚਾ ਆਉਂਦਾ ਕੀ ਹੈ। ਤਾਂ ਜਦੋਂ ਕਿਸੇ ਏਜੰਟ ਕੋਲ ਜਾਂਦਾ ਤਾਂ ਉਹ 60-70 ਲੱਖ ਰੁਪਏ ਦਾ ਖਰਚਾ ਦੱਸ ਦਿੰਦੇ ਆ। ਤਾਂ ਫਿਰ ਇਹ ਹੈਰਾਨ ਹੋ ਜਾਂਦਾ ਵੀ ਯਾਰ ਇੰਨੇ ਪੈਸੇ ਤਾਂ ਹੋਣੇ ਹੀ ਨਹੀਂ, ਮੇਰਾ ਮਤਲਬ ਮੈਂ ਕਦੀ ਜ਼ਿੰਦਗੀ 'ਚ ਕੁਝ ਕਰ ਹੀ ਨਹੀਂ ਸਕਦਾ। ਚਲੋ ਘਰੇ ਆ ਜਾਂਦਾ, ਗੱਲਬਾਤ ਕਰਦਾ ਵੀ 60-70 ਲੱਖ ਰੁਪਏ ਚਾਹੀਦਾ, ਵੀ ਆਪਾਂ ਤਾਂ ਨਹੀਂ ਕਰ ਸਕਦੇ। ਦੋ ਚਾਰ ਦਿਨ ਨਿਕਲਦੇ ਆ, ਉਹਦੀ ਵੱਡੀ ਭੈਣ ਘਰੇ ਆਉਂਦੀ ਆ, ਭੈਣ ਤੇ ਜੀਜਾ ਦੋਨੇ ਆਉਂਦੇ ਘਰੇ। ਉਹ ਗੱਲਾਂ ਗੱਲਾਂ 'ਚ ਮਾਂ-ਬਾਪ ਜਿਹੜੇ ਉਹ ਗੱਲ ਕਰ ਦਿੰਦੇ ਆ ਵੀ ਇੱਦਾਂ ਇੱਦਾਂ ਗੱਲ ਆ, ਇਹ ਬਾਹਰ ਜਾਣਾ ਚਾਹੁੰਦਾ, ਉਹ 70-80 ਲੱਖ ਰੁਪਇਆ ਲੱਗਣਾ ਕਿੱਥੋਂ ਲਾਵਾਂਗੇ? ਉਹ ਕਹਿੰਦੇ ਵੀ ਸਾਡਾ ਭਰਾ ਆ, ਕੋਈ ਗੱਲ ਨਹੀਂ। ਜਿਹੜਾ ਉਹਦਾ ਜੀਜਾ ਸੀਗਾ ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਦੇਖ ਲੈਂਦੇ ਹਾਂ। ਉਹ ਚਾਰਾਂ ਭੈਣਾਂ ਨੇ ਰਲ ਕੇ ਸਲਾਹ ਕੀਤੀ, ਉਹਨਾਂ ਨੇ ਥੋੜ੍ਹੇ ਥੋੜ੍ਹੇ ਪੈਸੇ ਕਰਕੇ 60 ਕੁ ਲੱਖ ਰੁਪਇਆ ਕਰ ਦਿੱਤਾ। 60 ਲੱਖ ਜਦ ਕਰਤਾ, 10-20 ਲੱਖ ਜੋ ਥੁੜਦਾ ਸੀਗਾ ਉਹ ਫਿਰ ਉਹਦਾ ਜਿਹੜਾ ਵੱਡਾ ਜੀਜਾ ਸੀਗਾ ਉਹਨੇ ਉਹਨੂੰ ਆਪਣੇ, ਉਹ ਬੈਂਕ ਦਾ ਮੈਨੇਜਰ ਸੀਗਾ, ਉਹਨੇ ਉੱਥੋਂ ਉਹਨੂੰ ਲੋਨ ਦਵਾਤਾ 20 ਲੱਖ ਰੁਪਏ ਦਾ। ਚਲੋ ਪੈਸੇ ਇਕੱਠੇ ਹੋਏ ਤੇ ਜਿਹੜਾ ਰਮੇਸ਼ ਦਾ ਚਾਚਾ ਸੀਗਾ ਬਾਹਰ, ਉਹਨਾਂ ਗੱਲਬਾਤ ਕੀਤੀ ਤੇ ਉਹ ਕੈਨੇਡਾ ਚਲਾ ਗਿਆ। ਕੈਨੇਡਾ ਚਲਾ ਗਿਆ, ਉੱਥੇ ਗਿਆ, ਉਹਨਾਂ ਦੇ ਘਰੇ ਰਹਿੰਦਾ ਸੀਗਾ ਜਿਹੜਾ ਰਮੇਸ਼ ਦੇ ਚਾਚੇ ਦਾ ਮੁੰਡਾ ਸੀਗਾ। ਉਹ ਜਦੋਂ 4-5 ਮਹੀਨੇ ਉੱਥੇ ਰਿਹਾ, ਜੋਬ ਵਗੈਰਾ ਕੀਤੀ ਉਹਨੇ, ਲੇਕਿਨ ਗੱਲ ਫੇਰ ਉਹੀ, ਉਹ ਜਿੰਨੇ ਕੁ ਪੈਸੇ ਆਉਂਦੇ ਸੀਗੇ ਉਹਦੇ ਉੱਥੇ ਦੇ ਖਰਚੇ ਪੂਰੇ ਹੁੰਦੇ ਸੀਗੇ ਜਾਂ ਉਹਦੀ ਕਿਸ਼ਤ ਜਾਂਦੀ ਸੀ ਲੋਨ ਦੀ। ਉਹ ਫੇਰ ਪਰੇਸ਼ਾਨ ਵੀ ਮੈਂ ਤਾਂ ਘਰ ਵੀ ਨਹੀਂ ਪੈਸੇ ਭੇਜ ਪਾ ਰਿਹਾ, ਵੀ ਮੈਂ ਕੀ ਕਰ ਰਿਹਾ, ਮੈਨੂੰ ਸਮਝ ਲੱਗ ਰਹੀ ਵੀ ਰੱਬ ਕਿੱਦਾਂ ਦੀ ਖੇਡ ਖੇਡ ਰਿਹਾ। ਜਦੋਂ 5-6 ਮਹੀਨੇ ਹੋਏ ਉਹਨੇ ਕੰਮ ਛੱਡਤਾ ਉੱਥੇ। ਉਹ ਕਹਿੰਦਾ ਵੀ ਮੈਂ ਨਹੀਂ ਕੰਮ ਕਰਨਾ ਇੱਥੇ, ਜੇ ਕਰੂੰਗਾ ਤਾਂ ਕੁਝ ਵੱਡਾ ਕਰੂੰਗਾ, ਨਹੀਂ ਤਾਂ ਔਖਾ ਹੈ। ਫਿਰ ਉਹਨੂੰ ਇਹ ਵੀ ਸਤਾ ਰਿਹਾ ਸੀ ਕਿ ਵੀ ਇੰਨਾ ਲੋਨ ਵੀ ਲਿੱਤਾ, ਉਹ ਵੀ ਤਾਰਨਾ ਆ, ਭੈਣਾਂ ਕੋਲ ਵੀ ਪੈਸੇ ਲਿੱਤੇ ਆ, ਜੇ ਉਹ ਨਹੀਂ ਮੰਗ ਰਹੀਆਂ ਪਰ ਵਾਪਸ ਤਾਂ ਕਰਨੇ ਆ।
ਸੋ ਇੱਕ ਦਿਨ ਇਦਾਂ ਹੁੰਦਾ ਕਿ ਉਹ ਜਦੋਂ ਜੋਬ ਛੱਡ ਦਿੰਦਾ, ਉਹ 10 ਕੁ ਦਿਨ ਘਰੇ ਰਹਿੰਦਾ, ਉਹ ਜਾਂਦਾ ਹੀ ਨਹੀਂ ਆਪਣੇ ਰਮੇਸ਼ ਦੇ ਚਾਚੇ ਦੇ ਕੋਲ। ਤਾਂ ਜਿਹੜੀ ਉਹ ਰਮੇਸ਼ ਦੀ ਚਾਚੀ ਹੁੰਦੀ ਆ, ਉਹ ਫਿਰ ਆਪਣੇ ਹਸਬੈਂਡ ਨੂੰ ਕਹਿੰਦੀ ਆ, ਕਹਿੰਦੀ ਵੀ ਇਹ ਤਾਂ ਹੁਣ ਕੋਈ ਕੰਮ ਹੀ ਨਹੀਂ ਕਰਦਾ, ਵੀ ਕੁਛ ਨਹੀਂ ਕਰਦਾ, ਵੀ ਇਹਨੂੰ ਕੋਈ ਕੰਮ ਕਰੇ ਤੇ ਨਹੀਂ ਤਾਂ ਇੱਥੋਂ ਜਾਵੇ। ਤਾਂ ਜਦੋਂ ਉਹਦੇ ਚਾਚਾ ਫਿਰ ਚਲੋ ਸਿੱਧਾ ਤਾਂ ਨਹੀਂ ਕਹਿ ਸਕਦਾ ਸੀ, ਉਹਨਾਂ ਗੱਲਾਂ ਬਾਤਾਂ 'ਚ ਜਦੋਂ ਕਿਹਾ, ਫਿਰ ਰੋਹਿਤ ਨੂੰ ਪਤਾ ਲੱਗਿਆ ਵੀ ਇਹ ਹੁਣ ਮੈਨੂੰ ਇੱਥੋਂ ਜਾਣ ਨੂੰ ਕਹਿ ਰਹੇ ਆ। ਸੋ ਉਹ ਕੀ ਕਰਦਾ, ਆਪਣਾ ਬੈਗ ਪੈਕ ਕਰਦਾ ਤੇ ਚਲੇ ਜਾਂਦਾ। ਹੁਣ ਬਾਹਰ ਚਲੇ ਜਾਂਦਾ, ਹੁਣ ਤਾਂ ਉੱਥੇ ਕੋਈ ਜਾਣਦਾ ਨਹੀਂ। 2-4 ਦਿਨ ਬਾਹਰ ਰਹਿੰਦਾ, ਥੋੜੇ ਬਹੁਤੇ ਉਹ ਕੋਲ ਪੈਸੇ ਹੁੰਦੇ ਆ ਤਾਂ ਉਹ ਖਾਣਾ ਪੀਣਾ ਉਹਦਾ ਹੋ ਹੀ ਜਾਂਦਾ, ਪਰ ਰਹਿਣ ਦਾ ਠਿਕਾਣਾ ਕੋਈ ਨਹੀਂ। ਫਿਰ ਪੁਲਿਸ ਤੋਂ ਬਚਾਉਂਦਾ ਬਚਾਉਂਦਾ ਕਦੇ ਕਿਤੇ ਲੁਕ ਜਾਂਦਾ, ਕਦੇ ਕਿਤੇ ਲੁਕ ਜਾਂਦਾ। ਇੱਕ ਦਿਨ ਜਦੋਂ ਰਸਤੇ 'ਚ ਤੁਰਿਆ ਜਾਵੇ ਤਾਂ ਉਹਨੇ ਦੇਖਿਆ ਇੱਕ ਪੰਜਾਬੀ 'ਚ ਬਹੁਤ ਵੱਡਾ ਲਿਖਿਆ ਹੋਇਆ ਸਿਕੰਦਰ ਕਾਰ ਵਾਸ਼। ਤਾਂ ਉੱਥੇ ਦੇਖਿਆ ਉਹਨੇ ਕਾਫੀ ਮੁੰਡੇ ਗੱਡੀਆਂ ਧੋ ਰਹੇ ਆ, ਕੋਈ ਗੱਡੀ ਸਰਵਿਸ ਕਰ ਰਿਹਾ, ਬਹੁਤ ਵੱਡਾ ਸ਼ੋਰੂਮ ਸੀਗਾ। ਉਹਨੇ ਸੋਚਿਆ ਕਿ ਚਲੋ ਮੈਂ ਇੱਥੇ ਪੁੱਛਦਾ, ਕੀ ਪਤਾ ਮੈਨੂੰ ਇੱਥੇ ਕੰਮ ਮਿਲ ਜੇ। ਉਹ ਜਾ ਕੇ ਅੰਦਰ ਮੁੰਡੇ ਨੂੰ ਪੁੱਛਦਾ ਕਿ ਮੈਨੂੰ ਕੋਈ ਕੰਮ ਮਿਲ ਜਾਏਗਾ? ਉਹ ਕਹਿੰਦੇ ਵੀ ਇਹ ਤਾਂ ਸਿਕੰਦਰ ਅੰਕਲ ਜੀ ਦੱਸ ਸਕਦੇ ਆ, ਕਿਉਂਕਿ ਜਿਹੜਾ ਸਾਰਾ ਵੱਡਾ ਸ਼ੋਰੂਮ ਸੀਗਾ ਉਹ ਸਿਕੰਦਰ ਜੀ ਦਾ ਹੀ ਸੀਗਾ। ਮਤਲਬ ਸਿਕੰਦਰ ਜੀ ਨੂੰ ਜਾ ਕੇ ਅੰਦਰ ਮਿਲਦਾ ਤੇ ਆਪਣੀ ਕਹਾਣੀ ਦੱਸਦਾ ਵੀ ਮੈਂ ਆਪਣੇ ਸੁਪਨੇ ਪੂਰੇ ਕਰਨੇ, ਕਿੱਦਾਂ ਪੰਜਾਬ ਤੋਂ ਆਇਆ, ਕਿੱਦਾਂ 6-7 ਮਹੀਨੇ ਰਿਹਾ, ਕਿੱਦਾਂ ਲੋਨ ਲਿਆ, ਕਿੱਦਾਂ ਭੈਣਾਂ ਨੇ ਪੈਸੇ ਦਿੱਤੇ, ਸਾਰਾ ਉਹਨਾਂ ਨੂੰ ਦੱਸਦਾ। ਫਿਰ ਉਹ ਤੇ ਤਰਸ ਕਰਕੇ ਉਹਨੂੰ ਕੰਮ ਤੇ ਰੱਖ ਲੈਂਦੇ ਆ। ਚਲੋ ਸਾਲ ਹੋ ਜਾਂਦਾ ਉਹਨੂੰ ਕੰਮ ਕਰਦੇ ਕਰਦੇ, ਸਭ ਕੁਝ ਵਧੀਆ ਚੱਲ ਰਿਹਾ। ਹੁਣ ਉਹਨਾਂ ਕੋਲ ਪੈਸੇ ਬਚਣ ਵੀ ਲੱਗ ਪਏ, ਘਰ ਵੀ ਪੈਸੇ ਭੇਜਣ ਲੱਗ ਗਿਆ, ਥੋੜੇ ਬਹੁਤੇ ਭੈਣਾਂ ਨੂੰ ਵੀ ਭੇਜਣ ਲੱਗ ਗਿਆ ਤੇ ਆਪਣਾ ਲੋਨ ਦੀਆਂ ਕਿਸ਼ਤਾਂ ਵੀ ਲਾਹਣ ਲੱਗ ਗਿਆ। ਸੋ ਸਭ ਕੁਝ ਵਧੀਆ ਚੱਲ ਰਿਹਾ ਸੀ। ਇੱਕ ਦਿਨ ਇਦਾਂ ਹੋਇਆ ਕਿ ਸਿਕੰਦਰ ਜੀ ਨੂੰ ਕੋਈ ਇਦਾਂ ਦਾ ਕੋਈ ਬਿਮਾਰੀ ਹੋ ਗਈ ਕਿ ਉਹਨਾਂ ਨੂੰ ਬਲੱਡ ਦੀ ਲੋੜ ਪੈ ਗਈ B positive ਦੀ। ਸੋ ਉੱਥੇ ਲਾਗੇ ਲਾਗੇ ਜਿੱਥੇ ਸੀ ਉੱਥੇ ਕੈਨੇਡਾ 'ਚ ਜਿਹੜੇ ਲਾਗੇ ਬਲੱਡ ਬੈਂਕ ਸੀਗਾ, ਉੱਥੇ B positive ਕਾਫੀ ਹੱਦ ਤੱਕ ਨਾ ਹੋਣ ਦੇ ਬਰਾਬਰ ਸੀਗਾ। ਤਾਂ ਜਿਹੜਾ ਰੋਹਿਤ ਸੀਗਾ, ਇਹਦਾ ਬਲੱਡ B positive ਸੀਗਾ। ਫਿਰ ਜਿਹੜੇ ਡਾਕਟਰ ਸੀਗੇ, ਐਮਰਜੈਂਸੀ ਬਲੱਡ ਚਾਹੀਦਾ ਸੀਗਾ, ਉਹ ਕਹਿੰਦੇ ਵੀ ਥੋੜਾ ਟਾਈਮ ਲੱਗੇਗਾ ਕਿਉਂਕਿ ਬਾਹਰਲੀ ਕੰਟਰੀ, ਉੱਥੇ ਇੰਨਾ ਔਖਾ ਤਾਂ ਹੁੰਦਾ ਨਹੀਂ, ਪਰ ਖੂਨ ਐਮਰਜੈਂਸੀ ਚਾਹੀਦਾ ਸੀਗਾ। ਇਹ ਕਹਿੰਦਾ ਸੀ ਮੇਰਾ B positive ਆ। ਚਲੋ ਡਾਕਟਰ ਨੇ ਇਹਦਾ ਬਲੱਡ ਲਿਆ, ਸਿਕੰਦਰ ਜੀ ਨੂੰ ਚੜਾਇਆ। ਸਿਕੰਦਰ ਜੀ ਨੂੰ ਚੜਾਇਆ ਤਾਂ ਉਹ ਠੀਕ ਠਾਕ ਹੋ ਗਏ। ਜਦੋਂ 15-20 ਦਿਨਾਂ ਤੱਕ ਸਭ ਕੁਝ ਵਧੀਆ ਹੋ ਗਿਆ, ਤਾਂ ਜਦੋਂ ਠੀਕ ਠਾਕ ਹੋ ਗਏ ਸਿਕੰਦਰ ਜੀ ਜਦੋਂ ਵਾਪਿਸ ਸ਼ੋਰੂਮ ਚ ਆਉਣ ਲੱਗ ਪਏ ਤਾਂ ਉਹਨਾਂ ਨੂੰ ਪਤਾ ਸੀਗਾ ਕਿ ਰੋਹਿਤ ਨੇ ਮੈਨੂੰ ਖੂਨ ਦਿੱਤਾ, ਤਾਂ ਉਹ ਉਹਨੂੰ ਆਪਣਾ ਬੇਟਾ ਸਮਝਣ ਲੱਗ ਪਏ, ਕਿਉਂਕਿ ਸਿਕੰਦਰ ਜੀ ਦੇ ਕੋਈ ਔਲਾਦ ਨਹੀਂ ਸੀ, ਸਿਰਫ ਦੋ ਬੇਟੀਆਂ ਸੀਗੀਆਂ, ਉਹ ਵਿਆਹ ਦਿੱਤੀਆਂ ਸੀ। ਤਾਂ ਉਹਨੂੰ ਆਪਣਾ ਬੇਟਾ ਸਮਝਣ ਲੱਗ ਕੇ ਉਹਨੂੰ ਆਪਣੇ ਘਰੇ ਲਿਆਏ। ਘਰੇ ਲਿਆਏ, ਸਿਕੰਦਰ ਜੀ ਘਰੇ ਇਕੱਲੇ ਰਹਿੰਦੇ ਸੀਗੇ, ਨਾਲ ਰਹਿੰਦੀ ਸੀ ਉਹਨਾਂ ਦੀ ਭੈਣ ਜੋ ਕਿ ਅਣਵਿਆਹੀ ਸੀ, ਉਮਰ ਉਹਦੀ ਕੁਛ ਹੋਏਗੀ 44-45 ਸਾਲ ਦੀ, ਤੇ ਜਿਹੜਾ ਰੋਹਿਤ ਸੀਗਾ ਇਹਦੀ ਉਮਰ ਸੀਗੀ 24-25 ਸਾਲ ਦੀ।
ਚਲੋ ਰਹਿਣ ਆਪੇ ਇਕੱਠੇ। ਤਾਂ ਉਹਨੂੰ ਸਾਰੇ ਉੱਥੇ ਭੂਆ ਜੀ ਭੂਆ ਜੀ ਕਹਿੰਦੇ ਸੀਗੇ, ਜਿਹੜੇ ਉਹਨਾਂ ਦੇ ਘਰ 'ਚ ਨੌਕਰ ਵਗੈਰਾ ਸੀਗੇ ਜਾਂ ਜਿਹੜੇ ਸ਼ੋਰੂਮ 'ਚ ਮੁੰਡੇ ਕੰਮ ਕਰਦੇ ਸੀਗੇ। ਤਾਂ ਉਹ ਵੀ ਰੋਹਿਤ ਵੀ ਉਹਨਾਂ ਨੂੰ ਭੂਆ ਜੀ ਕਹਿਣ ਲੱਗ ਗਿਆ। ਚਲੋ ਮਹੀਨਾ ਕੁ ਨਿਕਲਿਆ, ਉਹ ਜਿਹੜੀ ਬੂਆ ਜੀ ਸੀ ਉਹਨੇ ਰੋਹਿਤ ਦਾ ਦੇਖਿਆ ਵੀ ਮੁੰਡਾ ਸੋਹਣਾ ਸੁਨੱਖਾ ਆ, ਉਹ ਉਹਦੇ ਪਿਆਰ 'ਚ ਪੈ ਗਈ, ਕਿਉਂਕਿ ਉਹ ਕੁਆਰੀ ਸੀ, ਉਹਨੇ ਵਿਆਹ ਨਹੀਂ ਕਰਾਇਆ ਸੀ, ਉਹਨੂੰ ਕੋਈ ਮੁੰਡਾ ਨਹੀਂ ਪਸੰਦ ਆਉਂਦਾ ਸੀ। ਤੇ ਉਹਨੇ ਹੌਲੀ ਹੌਲੀ ਰੋਹਿਤ ਨੇ ਜਦੋਂ ਗੱਲ ਕੀਤੀ, ਉਹ ਕਹਿੰਦਾ ਵੀ ਤੁਸੀਂ ਇੱਦਾਂ ਕਿਉਂ ਕਰਦੇ ਆ, ਵੀ ਸਿਕੰਦਰ ਅੰਕਲ ਜੀ ਨੂੰ ਮੈਂ ਆਪਣਾ ਬਾਪ ਸਮਾਨ ਸਮਝਦਾ ਤੇ ਤੁਸੀਂ ਮੇਰੀ ਭੂਆ ਜੀ ਆ ਨਾ, ਵੀ ਮੈਂ ਵੀ ਇੱਦਾਂ ਨਹੀਂ ਕਰ ਸਕਦਾ, ਮੈਨੂੰ ਮਾਫ ਕਰੋ, ਮੈਂ ਤੁਹਾਡੇ ਬੱਚਿਆਂ ਵਰਗਾ। ਲੇਕਿਨ ਜਿਹੜੀ ਭੂਆ ਸੀ ਉਹ ਬੜੀ ਜਿੱਦੀ ਸੀ। ਉਹਨੇ ਕਿਤੇ ਨਾ ਕਿਤੇ ਆਪਣੇ ਦਿਲ ਦੇ ਅੰਦਰ ਇਹ ਗੱਲ ਜਿਹੜੀ ਸੀਗੀ ਬੰਨ੍ਹ ਕੇ ਰੱਖੀ ਵੀ ਮੈਂ ਤਾਂ ਜੇ ਵਿਆਹ ਕਰਾਉਂਗੀ ਇਹਨਾਂ ਹੀ ਕਰਾਉਂਗੀ, ਨਹੀਂ ਤਾਂ ਮੈਂ ਹੋਰ ਕਿਸੇ ਨਾਲ ਕਰਾਉਣਾ ਹੀ ਨਹੀਂ। ਤਾਂ ਇੱਕ ਦਿਨ ਇੱਦਾਂ ਹੁੰਦਾ ਕਿ ਸਿਕੰਦਰ ਜੀ ਦੇ ਦੋਸਤ ਸਿਕੰਦਰ ਜੀ ਦੇ ਘਰੇ ਆਉਂਦੇ ਆ, ਨਾਲ ਆਉਂਦੀ ਉਹਨਾਂ ਦੀ ਪੋਤੀ ਜਿਹਦਾ ਨਾਮ ਹੈ ਮੀਨੂ, ਸੋਹਣੀ ਸੁਨੱਖੀ ਕੁੜੀ ਪੰਜਾਬਣ। ਤਾਂ ਰੋਹਿਤ ਦਾ ਦਿਲ ਆ ਜਾਂਦਾ ਉਹਦੇ ਤੇ, ਤਾਂ ਜਿਹੜੀ ਉਹ ਮੀਨੂ ਆ ਉਹਦਾ ਵੀ ਦਿਲ ਰੋਹਿਤ ਤੇ ਆ ਜਾਂਦਾ। ਦੋਨੇ ਜਾਣੇ ਪਿਆਰ 'ਚ ਪੈ ਜਾਂਦੇ ਆ, ਕਾਫੀ ਕਰੀਬ ਆ ਜਾਂਦੇ ਆ। ਗੱਲ ਇੱਥੋਂ ਤੱਕ ਆ ਜਾਂਦੀ ਕਿ ਦੋਨੇ ਜਾਣੇ ਵਿਆਹ ਕਰਾਉਣਾ ਚਾਹੁੰਦੇ ਨੇ। ਤਾਂ ਮੀਨੂ ਆਪਣੇ ਡੈਡੀ ਨਾਲ ਗੱਲ ਕਰਦੀ ਆ ਤਾਂ ਉਹ ਰਾਜੀ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਰੋਹਿਤ ਬਾਰੇ ਸਿਕੰਦਰ ਅੰਕਲ ਜੀ ਨੇ ਸਭ ਕੁਝ ਦੱਸਿਆ ਸੀ, ਉਹ ਆਪਣਾ ਬੇਟਾ ਹੀ ਮੰਨਦੇ ਸੀਗੇ। ਰੋਹਿਤ ਨੇ ਵੀ ਸਿਕੰਦਰ ਜੀ ਨਾਲ ਗੱਲ ਕੀਤੀ ਕਿ ਅੰਕਲ ਜੀ ਇੱਦਾਂ ਦਾ ਮੈਨੂੰ ਲੜਕੀ ਪਸੰਦ ਆ ਕਿ ਮੈਂ ਇੱਥੇ ਘਰ ਵਸਾਉਣਾ ਚਾਹੁੰਦਾ ਆਪਣਾ। ਉਹ ਵੀ ਖੁਸ਼ੀ-ਖੁਸ਼ੀ ਮੰਨ ਗਏ। ਤਾਂ ਉਹ ਜਿਹੜੀ ਭੂਆ ਸੀ ਉਹਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਕਿ ਇਹ ਦੋਨੇ ਜਾਣੇ ਵਿਆਹ ਕਰਾਉਣਾ ਚਾਹੁੰਦੇ ਆ। ਤਾਂ ਉਹ ਕਹਿੰਦੀ ਕੋਈ ਗੱਲ ਨਹੀਂ, ਕਿਉਂਕਿ ਘਰੇ ਆਉਂਦੇ ਜਾਂਦੇ ਸੀ, ਸਿਕੰਦਰ ਜੀ ਦਾ ਦੋਸਤ ਸੀਗਾ ਮੀਨੂ ਦਾ ਡੈਡੀ, ਤਾਂ ਭੂਆ ਨੂੰ ਵੀ ਉਹ ਜਾਣਦਾ ਸੀ। ਭੂਆ ਨੇ ਉਹਨਾਂ ਥੋੜ੍ਹੀ ਮੀਨੂ ਨਾਲ ਯਾਰੀ ਗੂੜ੍ਹੀ ਪਾ ਲਈ। ਦੋਨੇ ਜਣੀਆਂ ਨੇ ਚੱਲ ਜਾਣਾ ਸ਼ੋਪਿੰਗ ਕਰਨੀ, ਕਦੇ ਕਿਸੇ ਮਾਲ 'ਚ ਚੱਲ ਜਾਣਾ। ਤੇ ਰੋਹਿਤ ਨੂੰ ਇਸ ਬਾਰੇ ਪਤਾ ਸੀ, ਲੇਕਿਨ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਭੂਆ ਦੇ ਦਿਮਾਗ 'ਚ ਕੀ ਚੱਲਦਾ ਪਿਆ। ਤੋ ਇੱਕ ਦਿਨ ਹੋਇਆ ਕਿ ਭੂਆ ਜਿਹੜੀ ਸੀ ਉਹ ਮੀਨੂ ਨੂੰ ਲੈ ਕੇ ਆਪਣੇ ਫਾਰਮ ਹਾਊਸ ਚਲੀ ਗਈ। ਤਾਂ ਮੀਨੂ ਪੁੱਛਦੀ ਆ ਕਿ ਆਪਾਂ ਫਾਰਮ ਹਾਊਸ ਕਿਉਂ ਚੱਲੇ ਆ? ਉਹ ਕਹਿੰਦੀ ਮੇਰੀ ਸਹੇਲੀ ਨੇ ਆਉਣਾ ਆ ਤੇ ਬਸ ਉਹਨਾਂ 15-20 ਮਿੰਟ ਗੱਲਬਾਤ ਕਰਕੇ ਆਪਾਂ ਉਹਨੂੰ ਤੋਰ ਦੇਣਾ। ਉਹ ਕਹਿੰਦੀ ਚਲੋ ਕੋਈ ਗੱਲ ਨਹੀਂ। ਉਹ ਆਪਣੀ ਗੱਡੀ ਬਾਹਰ ਲਾਉਂਦੀ ਆ ਤੇ ਦੋਨੇ ਜਾਣੀਆਂ ਭੂਆ ਤੇ ਮੀਨੂ ਚਲੇ ਜਾਂਦੀਆਂ ਫਾਰਮ ਹਾਊਸ ਦੇ ਅੰਦਰ। ਜਦੋਂ ਅੰਦਰ ਜਾਂਦੇ ਉੱਥੇ ਕੋਈ ਵੀ ਨਹੀਂ ਹੁੰਦਾ। ਤਾਂ ਉਹ ਹੈਰਾਨ ਹੋ ਜਾਂਦੀ, ਉਹ ਕਹਿੰਦੀ ਵੀ ਇੰਨਾ ਸੁਨਸਾਨ ਜਿਹਾ ਇਲਾਕਾ ਆ ਇਹ, ਵੀ ਅੰਦਰ ਵੀ ਕੋਈ ਨਹੀਂ। ਤਾਂ ਉਹ ਪੁੱਛਦੀ ਹੈ ਕਿ ਭੂਆ ਜੀ ਇੱਥੇ ਕੋਈ ਨੌਕਰ ਵਗੈਰਾ ਕੋਈ ਵੀ ਨਹੀਂ ਦਿਖ ਰਿਹਾ। ਉਹ ਕਹਿੰਦੀ ਨੌਕਰ ਨੂੰ ਥੋੜ੍ਹਾ ਕੰਮ ਸੀਗਾ, ਉਹ ਚਲਾ ਗਿਆ ਤੇ ਜ਼ਿਆਦਾਤਰ ਇਹ ਫਾਰਮ ਹਾਊਸ ਬੰਦ ਹੀ ਰਹਿੰਦਾ। ਕਹਿੰਦੀ ਬੈਠ ਜਦ ਤੱਕ ਆਪਾਂ ਇੱਕ ਇੱਕ ਡਰਿੰਕ ਵਾਈਨ ਦੀ ਲੈ ਲੈਂਦੇ ਹਾਂ। ਉਹ ਕਹਿੰਦੀ ਵੀ ਮੈਂ ਤਾਂ ਡਰਿੰਕ ਕਰਦੀ ਨਹੀਂ। ਸੋ ਕਈਆਂ ਨੂੰ ਪਤਾ ਨਹੀਂ ਹੁੰਦਾ, ਮੈਂ ਦੱਸ ਦਿੰਦਾ ਕਿ ਜਿੱਦਾਂ ਵਿਸਕੀ ਹੁੰਦੀ ਆ, ਆਪਾਂ ਸ਼ਰਾਬ ਪੀਂਦੇ ਹਾਂ, ਉਹ 'ਚ ਵਿਸਕੀ ਹੁੰਦੀ ਆ, ਰਮ ਹੁੰਦੀ ਆ, ਇੱਦਾਂ ਹੀ ਇੱਕ ਵਾਈਨ ਹੁੰਦੀ ਆ ਜੋ ਕਿ ਅੰਗੂਰਾਂ ਦੇ ਰਸ ਨਾਲ ਬਣਦੀ ਆ, ਹੁੰਦੀ ਉਹ ਸ਼ਰਾਬ ਹੀ ਆ। ਤਾਂ ਉਹ ਕਹਿੰਦੀ ਵੀ ਮੈਂ ਤਾਂ ਡਰਿੰਕ ਕਰਦੀ ਨਹੀਂ। ਉਹ ਕਹਿੰਦੀ ਕੋਈ ਗੱਲ ਨਹੀਂ, ਇੱਕ ਇੱਕ ਡਰਿੰਕ ਕਰ ਲੈ, ਕੁਛ ਨਹੀਂ ਜਾਂਦਾ, ਇੰਜੋਇਮੈਂਟ ਹੋ ਜਾਊਗੀ, ਮੌਸਮ ਵਧੀਆ ਬਣਿਆ।
ਤਾਂ ਉਹ ਡਰਿੰਕ ਬਣਾਉਣ ਭੂਆ ਜਾਂਦੀ ਜਦੋਂ, ਉਹ ਕੀ ਕਰਦੀ ਆ, ਜਿਹੜੀ ਡਰਿੰਕ ਬਣਾਉਂਦੀ ਮੀਨੂ ਵਾਸਤੇ, ਉਹਦੇ ਵਿੱਚ ਕੁਝ ਬੂੰਦਾਂ ਨਾ ਨਸ਼ੀਲੀ ਚੀਜ਼ ਦੀਆਂ ਪਾ ਦਿੰਦੀ ਆ। ਉਹ ਪਾ ਕੇ ਜਦੋਂ ਲਿਆਂਦੀ ਆ, ਕਹਿੰਦੀ ਮੀਨੂ ਨੂੰ, ਕਹਿੰਦੀ ਲੈ ਤੂੰ ਪੀ, ਦੋਨੇ ਜਾਣੀਆਂ ਪੀਣ ਪੈਂਦੀਆਂ। ਤੇ ਮੀਨੂ ਵੀ ਅੱਧਾ ਕੁ ਹਲੇ ਉਹਨੇ ਡਰਿੰਕ ਖਤਮ ਕੀਤਾ ਹੁੰਦਾ ਤੇ ਅੱਧਾ ਹੀ ਭੂਆ ਨੇ। ਉਹ ਕੀ ਕਰਦੀ, ਭੂਆ ਆਪਣਾ ਡਰਿੰਕ ਰੱਖ ਕੇ ਕਹਿੰਦੀ ਮੈਂ 5-7 ਮਿੰਟ ਲਈ ਆਈ ਜਰਾ, ਤੂੰ ਬੈਠ ਇੰਜੋਏ ਕਰ ਤੇ ਮੈਂ ਆਨੀ ਆ। ਉਹ ਚਲੇ ਜਾਂਦੀ ਆ। ਤਾਂ ਮੀਨੂ ਕੀ ਕਰਦੀ ਆ, ਪੂਰਾ ਡਰਿੰਕ ਦਾ ਗਲਾਸ ਖਤਮ ਕਰ ਦਿੰਦੀ ਆ। ਤਾਂ ਉਹਨੂੰ ਨਸ਼ਾ ਹੋਣ ਲੱਗ ਪੈਂਦਾ, ਥੋੜ੍ਹੀ ਥੋੜ੍ਹੀ ਉਹਨੂੰ ਬੇਹੋਸ਼ੀ ਦੀ ਹਾਲਤ ਹੋਣ ਲੱਗ ਪੈਂਦੀ ਆ। ਉਹ ਸੋਚਦੀ ਆ, ਉਹ ਕਹਿੰਦੀ ਸ਼ਾਇਦ ਪਹਿਲੀ ਵਾਰ ਡਰਿੰਕ ਕੀਤੀ, ਸ਼ਾਇਦ ਤਾਂ ਕਰਕੇ ਇੱਦਾਂ ਹੋ ਰਿਹਾ। ਉਹਨੇ ਜ਼ਿਆਦਾ ਨੋਰਮਲੀ ਲਿਆ ਉਸ ਚੀਜ਼ ਨੂੰ। ਇਹਨਾਂ ਨੂੰ ਕੀ ਹੁੰਦਾ ਕਿ ਤਿੰਨ ਚਾਰ ਮੁੰਡੇ ਮਸਤੰਡੇ ਟਾਈਪ, ਗੁੰਡੇ ਟਾਈਪ ਦੇ ਫਾਰਮ ਹਾਊਸ ਦੇ ਅੰਦਰ ਐਂਟਰ ਕਰਦੇ ਆ। ਤਾਂ ਮੀਨੂ ਦੇਖ ਕੇ ਖੜੀ ਹੋ ਜਾਂਦੀ ਆ। ਉਹ ਕਹਿੰਦੀ ਵੀ ਤੁਸੀਂ ਕੌਣ ਹੋ? ਉਹ ਕਹਿੰਦੇ ਅਸੀਂ ਇੱਧਰੋਂ ਲੰਘ ਰਹੇ ਸੀ, ਸਿਕੰਦਰ ਸਾਹਿਬ ਜੀ ਦੀ ਗੱਡੀ ਦੇਖੀ ਤਾਂ ਅਸੀਂ ਕਿਹਾ ਚਲੋ ਉਹਨਾਂ ਨੂੰ ਮਿਲਦੇ ਜਾਈਏ। ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਉਹਨਾਂ ਦੀ ਸਿਸਟਰ ਦੇ ਨਾਲ ਇੱਥੇ ਆਈ ਹਾਂ। ਤੇ ਕਹਿੰਦੇ ਅੱਛਾ, ਭੂਆ ਜੀ ਨਾਲ ਤੁਸੀਂ ਆਏ ਆ, ਤੇ ਕਿੱਥੇ ਆ ਭੂਆ ਜੀ, ਕਿੱਥੇ ਆ? ਉਹ ਕਹਿੰਦੇ ਵੀ ਹੁਣੀ 5-7 ਮਿੰਟ ਲਈ ਕਿਤੇ ਗਏ ਆ, ਆਉਣ ਵਾਲੇ ਹੋਣੇ ਆ, ਵੀ ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ। ਤਾਂ ਲੇਕਿਨ ਉਹ ਪੂਰੇ ਹੋਸ਼ 'ਚ ਨਹੀਂ ਹੁੰਦੀ। ਤੇ ਉਹ ਪੁੱਛ ਰਹੇ, ਮੈਡਮ ਕੀ ਗੱਲ, ਤੁਹਾਡੀ ਸਿਹਤ ਠੀਕ ਨਹੀਂ? ਉਹ ਕਹਿੰਦੀ ਨਹੀਂ, ਮੈਂ ਠੀਕ ਹਾਂ। ਉਹ ਇੱਕਦਮ ਕੀ ਕਰਦੇ ਆ, ਚਾਰ ਜਣੇ ਉੱਠਦੇ ਆ, ਉਹ ਤੇ ਝਪਟ ਪੈਂਦੇ ਆ, ਉਹਦੀਆਂ ਬਾਹਾਂ ਬੂਹਾਂ ਖਿੱਚਦੇ ਆ, ਫੜ ਕੇ ਉਹਨੂੰ ਇੱਕ ਪਿੱਛੇ ਕਮਰਾ ਹੁੰਦਾ ਫਾਰਮ ਹਾਊਸ ਦੇ, ਉੱਥੇ ਲੈ ਜਾਂਦੇ ਆ। ਉਹ ਕੀ ਕਰਦੇ, ਉਹਦੇ ਨਾਲ ਰੇਪ ਕਰਦੇ ਆ, ਉਹਦਾ ਬਲਾਤਕਾਰ ਕਰਦੇ ਆ ਬੜੇ ਗੰਦੇ ਤਰੀਕੇ ਦੇ ਨਾਲ, ਤੇ ਅੱਧਮਰੀ ਉਹਨੂੰ ਕਰ ਦਿੰਦੇ ਆ। ਜਦੋਂ ਅੱਧਮਰੀ ਕਰ ਦਿੰਦੇ ਆ ਤਾਂ ਉਹ ਜਿਹੜੀ ਭੂਆ ਆ, ਉਸ ਵੇਲੇ ਉਹਦੀ ਐਂਟਰੀ ਹੁੰਦੀ ਆ ਉਸ ਕਮਰੇ 'ਚ ਜਿੱਥੇ ਮੀਨੂ ਨੂੰ ਲੈ ਕੇ ਗਏ ਸੀਗੇ ਮੁੰਡੇ। ਤਾਂ ਉਹ ਕਹਿੰਦੀ ਆ, ਯਾਰ ਵਧੀਆ ਕੰਮ ਕੀਤਾ ਤੁਸੀਂ ਮੁੰਡਿਓ। ਜਦੋਂ ਇੰਨੀ ਗੱਲ ਸੁਣਦੀ ਆ, ਉਹ ਮੀਨੂ ਜਿਹੜੀ ਚੀਕਾਂ ਮਾਰ ਰਹੀ ਸੀ, ਰੋ ਰਹੀ ਸੀਗੀ, ਉਹ ਇੱਕਦਮ ਚੁੱਪ ਕਰ ਜਾਂਦੀ ਆ। ਉਹ ਹੈਰਾਨ ਹੋ ਜਾਂਦੀ ਆ, ਕਹਿੰਦੀ ਭੂਆ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਉਹ ਕਹਿੰਦੀ ਤੂੰ ਰੋਹਿਤ ਨੂੰ ਪਸੰਦ ਕਰਦੀ ਸੀ, ਪਰ ਰੋਹਿਤ ਨੂੰ ਮੈਂ ਪਸੰਦ ਕਰਦੀ, ਉਹਨੂੰ ਮੈਂ ਵਿਆਹਣਾ, ਵੀ ਤੂੰ ਵਿੱਚ ਕਿੱਦਾਂ ਆ ਗਈ? ਉਹ ਇੱਕਦਮ ਸ਼ੌਕ ਹੋ ਜਾਂਦੀ ਆ, ਉਹ ਹੈਰਾਨ ਹੋ ਜਾਂਦੀ, ਕਹਿੰਦੀ ਵੀ ਇਹ ਕੀ ਗੱਲ ਬਣ ਗਈ? ਉਹ ਰੋਂਦੀ ਆ, ਕਹਿੰਦੀ ਭੂਆ ਜੀ ਵੀ ਇਦਾਂ ਦੀ ਜੇ ਕੋਈ ਗੱਲ ਸੀ ਤੁਸੀਂ ਮੈਨੂੰ ਪਹਿਲਾਂ ਦੱਸਦੇ ਤਾਂ ਮੈਂ ਤੁਹਾਡੇ ਰਸਤੇ ਚੋਂ ਨਿਕਲ ਜਾਂਦੀ, ਮੈਂ ਰੋਹਿਤ ਨਾਲ ਪਿਆਰ ਹੀ ਨਾ ਪਾਉਂਦੀ, ਹਨਾ। ਤਾਂ ਉਹ ਕਹਿੰਦੀ ਕੋਈ ਗੱਲ ਨਹੀਂ, ਪਿਆਰ ਵੀ ਕਿਹੜਾ ਤੂੰ ਮੈਨੂੰ ਪੁੱਛ ਕੇ ਪਾਇਆ ਸੀ, ਜੇ ਤੂੰ ਤਾਂ ਉਹਨੂੰ ਛੱਡ ਦਿੰਦੀ ਪਰ ਉਹਨੇ ਤੈਨੂੰ ਛੱਡਣਾ ਨਹੀਂ ਸੀਗਾ, ਕਿਉਂਕਿ ਉਹ ਤੇਰੇ ਪਿਆਰ 'ਚ ਹੀ ਇੰਨਾ ਪਿਆ ਹੋਇਆ, ਲੇਕਿਨ ਹੁਣ ਤੇਰੇ ਪਿਆਰ 'ਚੋਂ ਕੱਢੂੰਗੀ, ਫੇਰ ਮੈਂ ਉਹਨਾਂ ਵਿਆਹ ਕਰਾਉਂਗੀ। ਜਦੋਂ ਇੰਨੀਆਂ ਦੋ ਚਾਰ ਗੱਲਾਂ ਹੁੰਦੀਆਂ, ਫਿਰ ਉਹ ਪਿੱਛੇ ਮੁੰਡੇ ਨੂੰ ਇਸ਼ਾਰਾ ਕਰਦੀ ਆ, ਕਹਿੰਦੀ ਦੇਖਦਾ ਕੀ ਆ, ਕਰਦੇ ਖਤਮ ਇਹਨੂੰ। ਤਾਂ ਨਾਲ ਹੀ ਮੁੰਡਾ ਇੱਕ ਛੁਰਾ ਕੱਢਦਾ ਤੇ ਉਹਦਾ ਗਲਾ ਵੱਢ ਦਿੰਦਾ। ਉਹ ਕੁੜੀ ਉੱਥੇ ਤੜਪ ਤੜਪ ਕੇ ਮਰ ਜਾਂਦੀ ਆ। ਜਦੋਂ ਥੋੜ੍ਹਾ ਜਿਹਾ ਟਾਈਮ ਹੁੰਦਾ, ਹਨੇਰਾ ਹੁੰਦਾ, ਤਾਂ ਉਹ ਜਾ ਕੇ ਪਿੱਛੇ ਕਬਰਸਤਾਨ ਦੇ ਉਹਨੂੰ ਦਫਨ ਕਰ ਦਿੰਦੇ ਆ। ਉਹ ਤੋਂ ਬਾਅਦ ਜਿਹੜੀ ਭੂਆ ਆ, ਉਹ ਆਪਣੇ ਵਾਪਸ ਘਰ ਚਲੇ ਜਾਂਦੀ ਆ, ਫਾਰਮ ਹਾਊਸ ਨੂੰ ਲੋਕ ਫਿਰ ਲੱਗ ਜਾਂਦਾ।
ਫੇਰ ਕੀ ਹੁੰਦਾ ਕਿ ਜਦੋਂ 10-12 ਰਾਤ ਦੇ ਵੱਜ ਜਾਂਦੇ ਆ, ਤਾਂ ਜਿਹੜੇ ਮੀਨੂ ਦੇ ਡੈਡੀ ਆ, ਉਹ ਸਿਕੰਦਰ ਅੰਕਲ ਨੂੰ ਫੋਨ ਕਰਦੇ ਆ। ਉਹ ਕਹਿੰਦੇ ਵੀ ਭਾਈ ਸਾਹਿਬ, ਉਹ ਲੜਕੀ ਸਾਡੀ ਤੁਹਾਡੀ ਸਿਸਟਰ ਨਾਲ ਗਈ ਸੀਗੀ, ਲੇਕਿਨ ਲੜਕੀ ਤਾਂ ਵਾਪਸ ਨਹੀਂ ਆਈ ਹਲੇ, ਵੀ ਆਈਆਂ ਨਹੀਂ ਹਲੇ ਘਰੇ। ਉਹ ਕਹਿੰਦੇ ਵੀ ਨਹੀਂ, ਵੀ ਉਹ ਭੈਣ ਤਾਂ ਮੇਰੀ ਕਦ ਦੀ ਆ ਗਈ ਹੋਈ ਆ, ਉਹ ਤਾਂ ਮੇਰੇ ਖਿਆਲ 8, 8:30 ਵਜੇ ਘਰੇ ਆ ਗਈ ਸੀ, ਲੇਕਿਨ ਉਹ ਮੀਨੂ ਤਾਂ ਉਹਦੇ ਨਾਲ ਨਹੀਂ ਸੀ। ਉਹ ਕਹਿੰਦੇ ਇੱਕ ਵਾਰੀ ਪੁੱਛ ਕੇ ਦੱਸੋ। ਤਾਂ ਸਿਕੰਦਰ ਅੰਕਲ ਨੇ ਰੋਹਿਤ ਨੂੰ ਆਵਾਜ਼ ਮਾਰੀ, ਕਹਿੰਦੇ ਰੋਹਿਤ, ਜਾ ਜਾ ਕੇ ਆਪਣੀ ਭੂਆ ਨੂੰ ਪੁੱਛ ਕੇ ਆ ਵੀ ਮੀਨੂ ਨਾਲ ਗਈ ਸੀ, ਕਿੱਥੇ ਆ? ਤਾਂ ਰੋਹਿਤ ਜਾਂਦਾ, ਪੁੱਛਦਾ ਭੂਆ ਦੇ ਕਮਰੇ 'ਚ, ਕਹਿੰਦਾ ਵੀ ਭੂਆ ਜੀ, ਮੀਨੂ ਤੁਹਾਡੇ ਨਾਲ ਗਈ ਸੀਗੀ, ਵੀ ਹਾਲੇ ਤੱਕ ਉਹ ਘਰ ਨਹੀਂ ਪਹੁੰਚੀ। ਉਹ ਕਹਿੰਦੀ ਮੈਨੂੰ ਕੀ ਪਤਾ, ਉਹ ਤਾਂ ਕਦ ਦੀ ਚਲੀ ਗਈ ਸੀ, ਮੈਨੂੰ ਕੀ ਪਤਾ ਕਿੱਥੇ ਆ। ਥੋੜ੍ਹੇ ਅਲੱਗ ਢੰਗ ਨਾਲ ਬੋਲੀ। ਉਹਨੂੰ ਵੀ ਥੋੜ੍ਹਾ ਅਜੀਬ ਜਿਹਾ ਲੱਗਿਆ ਰੋਹਿਤ ਨੂੰ ਵੀ ਇਹ ਭੂਆ ਕਿੱਦਾਂ ਗੱਲ ਕਰ ਰਹੀ ਆ। ਚਲੋ ਉਹਨੇ ਅੰਕਲ ਜੀ ਨੂੰ ਦੱਸਿਆ ਜਾ ਕੇ ਸਿਕੰਦਰ ਨੂੰ ਵੀ ਉਹ ਭੂਆ ਕਹਿੰਦੀ ਵੀ ਉਹ ਤਾਂ 6-7 ਵਜੇ ਚਲੀ ਗਈ ਸੀ, ਵੀ ਮੇਰੇ ਨਾਲ ਨਹੀਂ ਸੀਗੀ। ਤਾਂ ਉਹ ਸਿਕੰਦਰ ਫਿਰ ਆਪਣੇ ਦੋਸਤ ਨੂੰ ਫੋਨ ਕਰਕੇ ਦੱਸਦਾ ਵੀ ਨਹੀਂ, ਵੀ ਉਹਦੇ ਨਾਲ ਨਹੀਂ ਸੀਗੀ, ਉਹ ਤਾਂ ਕਹਿ ਰਹੀ ਆ ਕਿ 6-7 ਵਜੇ ਉਹ ਨਿਕਲ ਗਈ ਸੀ, ਉਹ ਤਾਂ ਇਕੱਲੀ ਘਰੇ ਆਈ ਆ। ਤਾਂ ਉਹਨਾਂ ਨੂੰ ਟੈਨਸ਼ਨ ਪੈ ਜਾਂਦੀ ਆ। ਕਿਸੇ ਤਰ੍ਹਾਂ ਰਾਤ ਨਿਕਲਦੀ ਆ ਤੇ ਜਿਹੜਾ ਰੋਹਿਤ ਆ, ਉਹ ਵੀ ਬਾਰ-ਬਾਰ ਉਹਨੂੰ ਫੋਨ ਕਰਦਾ ਮੀਨੂ ਨੂੰ, ਤੇ ਮੀਨੂ ਫੋਨ ਨਹੀਂ ਚੱਕਦੀ। ਉਹ ਵੀ ਹੈਰਾਨ ਹੋ ਜਾਂਦਾ ਵੀ ਇੱਦਾਂ ਤਾਂ ਕਦੇ ਹੋਇਆ ਹੀ ਨਹੀਂ, ਵੀ ਮੈਂ ਤਾਂ ਫੋਨ ਕਰਦਾ ਤਾਂ ਮਿੰਟ 'ਚ ਫੋਨ ਚੱਕਦੀ ਆ। ਤਾਂ ਕੀ ਗੱਲ ਹੋਈ, ਅਗਲੇ ਦਿਨ ਸਿਕੰਦਰ ਅੰਕਲ, ਰੋਹਿਤ ਤੇ ਮੀਨੂ ਦੇ ਮੰਮੀ ਡੈਡੀ ਪਹੁੰਚ ਗਏ ਪੁਲਿਸ ਸਟੇਸ਼ਨ 'ਚ। ਜਦੋਂ ਪੁਲਿਸ ਸਟੇਸ਼ਨ ਗਏ, ਉਹਨਾਂ ਨੇ ਗੱਲਬਾਤ ਪੁਲਿਸ ਨਾਲ ਕੀਤੀ ਸਾਰੀ ਵੀ ਇੱਦਾਂ ਇੱਦਾਂ ਸੀਗੀ ਲੜਕੀ ਸਾਡੀ, ਵੀ ਹਾਲੇ ਤੱਕ ਘਰ ਨਹੀਂ ਪਹੁੰਚੀ, ਇੱਦਾਂ ਕਦੇ ਹੋਇਆ ਨਹੀਂ। ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਪਤਾ ਲਗਾ ਲੈਂਦੇ ਹਾਂ। ਤਾਂ ਸਿਕੰਦਰ ਅੰਕਲ ਜਿਹੜੇ ਉਹ ਪੁਲਿਸ ਨੂੰ ਦੱਸਦੇ ਆ ਕਿ ਇਹ ਮੇਰੀ ਭੈਣ ਆ, ਇਹਦੇ ਨਾਲ ਉਹ ਘੁੰਮਣ ਗਈ ਸੀਗੀ ਤੇ ਇਹ ਤਾਂ 8 ਵਜੇ ਘਰੇ ਆ ਗਈ, ਲੇਕਿਨ ਇਹ ਕਹਿ ਰਹੀ ਕਿ 6-7 ਵਜੇ ਉਹ ਪਹਿਲਾਂ ਹੀ ਕਿਤੇ ਨਿਕਲ ਗਈ ਸੀਗੀ। ਤਾਂ ਪੁਲਿਸ ਕਹਿੰਦੀ ਕੋਈ ਗੱਲ ਨਹੀਂ। ਤਾਂ ਪੁਲਿਸ ਕੀ ਕਰਦੀ ਆ, ਸਾਰਿਆਂ ਦੇ ਕਾਲ ਡਿਟੇਲ ਵਗੈਰਾ ਚੈੱਕ ਕਰਦੀ ਆ, ਸਾਰਾ ਕੁਝ ਦੇਖਦੀ ਆ। ਜਿਹੜੀ ਲਾਸਟ ਕਾਲ ਮੀਨੂ ਨਾਲ ਹੋਈ ਆ, ਉਹ ਭੂਆ ਦੀ ਹੋਈ ਹੁੰਦੀ ਆ, ਕਿਉਂਕਿ ਉਹਨਾਂ ਨੇ ਦੱਸਿਆ ਕਿ ਭੂਆ ਨਾਲ ਘੁੰਮਣ ਗਈ ਸੀਗੀ। ਫਿਰ ਉਹ ਕੀ ਕਰਦੇ ਆ, ਅਗਲੇ ਦਿਨ ਭੂਆ ਨੂੰ ਕੱਲੀ ਨੂੰ ਬੁਲਾਉਂਦੇ ਆ ਪੁਲਿਸ ਸਟੇਸ਼ਨ 'ਚ। ਤਾਂ ਉਹਨਾਂ ਪੁੱਛਤਾਛ ਕਰਦੇ ਆ ਵੀ ਕੀ ਗੱਲਬਾਤ ਹੋਈ, ਤੈਨੂੰ ਕੁਝ ਦੱਸਿਆ ਉਹਨੇ ਵੀ ਉਹ ਕਿੱਥੇ ਜਾ ਰਹੀ ਆ, ਜਾਂ ਕੋਈ ਉਹਦਾ ਬॉयਫ੍ਰੈਂਡ ਸੀ, ਜਾਂ ਉਹਨਾਂ ਕੋਈ ਰਿਲੇਸ਼ਨ ਸੀਗਾ ਵੀ ਜਾਂ ਕਿਤੇ ਚਲੀ ਗਈ। ਉਹ ਕਹਿੰਦੀ ਵੀ ਨਹੀਂ, ਇਹ ਤਾਂ ਸਾਡੇ ਮੁੰਡਾ ਕੰਮ ਕਰਦਾ ਰੋਹਿਤ, ਉਹਦੀ ਗਰਲਫ੍ਰੈਂਡ ਸੀਗੀ, ਉਹਨਾਂ ਨੇ ਵਿਆਹ ਕਰਾਉਣਾ ਸੀ, ਵੀ ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਜਦੋਂ ਦੋ ਚਾਰ ਗੱਲਾਂ ਪੁਲਿਸ ਡੀਪਲੀ ਪੁੱਛਦੀ ਆ ਉਹਨੂੰ, ਤਾਂ ਉਹਦੀ ਜ਼ੁਬਾਨ ਜਿਹੜੀ ਆ ਲੜਖੜਾਉਣ ਲੱਗ ਪੈਂਦੀ ਆ। ਤਾਂ ਉਹ ਪੁਲਿਸ ਨੂੰ ਸ਼ੱਕ ਪੈ ਜਾਂਦਾ ਭੂਆ ਤੇ। ਉਹ ਕੀ ਕਰਦੇ ਆ, ਭੂਆ ਨੂੰ ਕਰ ਲੈਂਦੇ ਅੰਦਰ। ਅੰਦਰ ਕਰਕੇ ਜਿਹੜੇ ਲੇਡੀਜ਼ ਕਨਸਟੇਬਲ ਹੁੰਦੇ ਆ ਜਾਂ ਲੇਡੀਜ਼ ਪੁਲਿਸ ਹੁੰਦੀ ਆ, ਉਹ ਉਹਦੇ ਨਾਲ ਥਰਡ ਡਿਗਰੀ ਜਿਹੜੀ ਹੁੰਦੀ ਆ, ਉਹਦਾ ਇਸਤੇਮਾਲ ਕਰਦੇ ਆ। ਤਾਂ ਥਰਡ ਡਿਗਰੀ 'ਚ ਭੂਆ ਜੋ ਵੀ ਆ ਸਭ ਕੁਝ ਉਗਲ ਦਿੰਦੀ ਆ ਵੀ ਮੈਂ ਮੀਨੂ ਨੂੰ ਕਿੱਦਾਂ ਉਹਦਾ ਰੇਪ ਕਰਾਇਆ, ਕਿੱਦਾਂ ਉਹਦਾ ਕਤਲ ਕਰਾਇਆ, ਕਿਉਂਕਿ ਉਹ ਉਹਨਾਂ ਦੇ ਕੰਮ ਕਰਦਾ ਮੁੰਡਾ ਰੋਹਿਤ ਉਹਦੇ ਨਾਲ ਪਿਆਰ ਦੇ ਵਿੱਚ ਸੀ।
ਤਾਂ ਪੁਲਿਸ ਬੜੀ ਹੈਰਾਨ ਹੋਈ। ਤਾਂ ਉਹਨਾਂ ਨੇ ਫਿਰ ਸਿਕੰਦਰ ਨੂੰ ਫੋਨ ਕੀਤਾ ਕਿ ਤੁਸੀਂ ਪੁਲਿਸ ਸਟੇਸ਼ਨ ਆਓ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਆ। ਜਦੋਂ ਸਿਕੰਦਰ ਅੰਕਲ ਆਉਂਦੇ ਆ ਤੇ ਨਾਲ ਰੋਹਿਤ ਵੀ ਆਉਂਦਾ। ਉਹ ਸਾਰੀ ਗੱਲਬਾਤ ਜਦੋਂ ਦੱਸਦੇ ਆ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਤਾਂ ਸਿਕੰਦਰ ਅੰਕਲ ਜਿਹੜੇ ਆ ਉਹ ਰੋਣ ਲੱਗ ਪੈਂਦੇ ਉੱਚੀ ਉੱਚੀ ਵੀ ਇੱਦਾਂ ਇਹ ਸਾਡੇ ਖਾਨਦਾਨ 'ਚ ਇੱਦਾਂ ਕਦੇ ਹੋਇਆ ਨਹੀਂ, ਵੀ ਇਹ ਕੀ ਚੱਕਰ ਪੈ ਗਿਆ। ਫਿਰ ਪੁਲਿਸ ਫੋਨ ਕਰਦੀ ਆ ਮੀਨੂ ਦੇ ਮੰਮੀ ਡੈਡੀ ਨੂੰ, ਉਹ ਵੀ ਉੱਥੇ ਆ ਜਾਂਦੇ ਆ, ਉਹਨਾਂ ਨੂੰ ਸਾਰੀ ਗੱਲਬਾਤ ਦੱਸਦੇ ਆ ਵੀ ਕਿੱਦਾਂ ਵੀ ਸਿਕੰਦਰ ਦੀ ਭੈਣ ਨੇ ਉਹਦਾ ਰੇਪ ਕਰਵਾਇਆ ਤੇ ਉਹਨੂੰ ਮਾਰ ਦਿੱਤਾ। ਤੇ ਉਹ ਪੁਲਿਸ ਜਾਂਦੀ ਆ ਭੂਆ ਦੇ ਨਾਲ, ਜਿੱਥੇ ਉਹ ਕੁੜੀ ਨੂੰ ਦਫਨ ਕੀਤਾ ਹੁੰਦਾ, ਤੇ ਉਹਦੀ ਲਾਸ਼ ਨੂੰ ਕੱਢਦੇ ਆ। ਤਾਂ ਫਿਰ ਉਹ ਲਾਸ਼ ਨੂੰ ਲਿਜਾ ਕੇ ਉਹਦੀ ਪੂਰੀ ਪੋਸਟਮਾਰਟਮ ਕਰਕੇ ਤਾਂ ਉਹਦਾ ਸੰਸਕਾਰ ਕੀਤਾ ਜਾਂਦਾ। ਤਾਂ ਰੋਹਿਤ ਪੂਰਾ ਟੁੱਟ ਜਾਂਦਾ, ਉਹਨੂੰ ਐਂ ਲੱਗਦਾ ਕਿ ਉਹਦੀ ਸਾਰੀ ਦੁਨੀਆ ਹੀ ਖਤਮ ਹੋ ਗਈ। ਉਹ ਸੋਚ ਨਹੀਂ ਸਕਦਾ ਸੀ ਕਿ ਭੂਆ ਦੇ ਅੰਦਰ ਇੰਨੀ ਕਰੂਰਤਾ ਭਰੀ ਹੋਈ ਆ। ਤਾਂ ਉਹਦਾ ਮਨ ਇੰਨਾ ਕੁ ਟੁੱਟ ਜਾਂਦਾ ਕਿ ਉਹ ਵਾਪਸ ਪੰਜਾਬ ਆਉਣ ਦਾ ਫੈਸਲਾ ਕਰ ਦਿੰਦਾ। ਤਾਂ ਆਪਣੇ ਮੰਮੀ ਡੈਡੀ ਨਾਲ ਗੱਲ ਕਰਦਾ ਕਿ ਇੱਦਾਂ ਦਾ ਗੱਲ ਸੀ ਵੀ ਮੀਨੂ ਦਾ ਵੀ ਜਿਹੜੇ ਸਿਕੰਦਰ ਅੰਕਲ ਦੀ ਜਿਹੜੀ ਭੈਣ ਸੀ, ਉਹਨੇ ਕਿੱਦਾਂ ਕਿੱਦਾਂ ਉਹਦਾ ਰੇਪ ਕਰਾਇਆ, ਕਿੱਦਾਂ ਕਤਲ ਕਰ ਦਿੱਤਾ, ਸਾਰੀ ਗੱਲਬਾਤ ਕੀਤੀ। ਤਾਂ ਉਹ ਕਹਿੰਦਾ ਵੀ ਮੇਰਾ ਹੁਣ ਇੱਥੇ ਮਨ ਨਹੀਂ ਲੱਗਦਾ, ਮੇਰੀ ਤਾਂ ਉਹੀ ਦੁਨੀਆ ਸੀ, ਮੈਂ ਹੁਣ ਵਾਪਸ ਆ ਰਿਹਾ। ਚਲੋ ਉਹ ਪੰਜਾਬ ਵਾਪਸ ਆ ਜਾਂਦਾ। ਪੰਜਾਬ ਵਾਪਸ ਆ ਜਾਂਦਾ, ਇੱਕ ਡੇਢ ਮਹੀਨਾ ਰਹਿੰਦਾ, ਸਿਰਫ ਚੁੱਪ ਚੁੱਪ, ਕਿਸੇ ਨਾਲ ਗੱਲ ਨਹੀਂ ਕਰਦਾ, ਸ਼ਰਾਬ ਜ਼ਿਆਦਾ ਪੀਣ ਲੱਗ ਜਾਂਦਾ, ਜਿਹਨੇ ਕਿ ਕਦੇ ਡਰਿੰਕ ਨੂੰ ਹੱਥ ਨਹੀਂ ਲਾਇਆ ਸੀ, ਸ਼ਰਾਬ ਨੂੰ ਹੱਥ ਨਹੀਂ ਲਾਇਆ ਸੀ। ਤਾਂ ਮਾਂ ਪਿਓ ਬੜੇ ਦੁਖੀ, ਬੜੇ ਪਰੇਸ਼ਾਨ। ਫਿਰ ਹੌਲੀ ਹੌਲੀ ਸਾਰੇ ਪਿੰਡ 'ਚ ਖਬਰ ਫੈਲ ਗਈ ਵੀ ਰੋਹਿਤ ਦੇ ਨਾਲ ਕੀ ਕੁਝ ਵਾਪਰਿਆ। ਸੋ ਰੋਹਿਤ ਇੰਨਾ ਕੁ ਡਿਪਰੈਸ ਹੋ ਗਿਆ ਕਿ ਇੱਕ ਦਿਨ ਉਹਨੇ ਸੁਸਾਈਡ ਕਰਨ ਦਾ ਫੈਸਲਾ ਕਰ ਲਿਆ। ਤਾਂ ਇੱਕ ਰਾਤ ਇੱਦਾਂ ਹੋਇਆ ਕਿ ਸਾਰੇ ਸੁੱਤੇ ਪਏ ਸੀਗੇ, ਤਾਂ ਰੋਹਿਤ ਆਪਣੇ ਕਮਰੇ 'ਚ ਗਿਆ, ਉਹਨੇ ਅੰਦਰੋਂ ਕੁੰਡਾ ਲਗਾਇਆ ਤਾਂ ਉਹਨੇ ਚਾਕੂ ਦੇ ਨਾਲ ਆਪਣੀ ਜਿਹੜੀ ਬਾਂਹ ਦੀ ਨਸ ਆ ਉਹ ਵੱਢ ਲਈ। ਉਸ ਤੋਂ ਬਾਅਦ ਤੜਫ ਤੜਫ ਕੇ ਉਸ ਦੀ ਜਾਨ ਜਿਹੜੀ ਸੀ ਉਹ ਚਲੀ ਗਈ। ਉਹਨੇ ਸੁਸਾਈਡ ਕਰ ਲਿਆ। ਤਾਂ ਜਦੋਂ ਸਵੇਰੇ ਘਰ ਦੇ ਉੱਠੇ, ਜਦੋਂ ਉਹਨਾਂ ਨੇ ਦੇਖਿਆ ਕਿ ਜਿਹੜਾ ਉਹਦਾ ਦਰਵਾਜ਼ਾ ਰੋਹਿਤ ਦਾ, ਉਹਦੇ ਕਮਰੇ 'ਚੋਂ ਖੂਨ ਬਾਹਰ ਆਇਆ ਹੋਇਆ ਸੀਗਾ, ਕਿਉਂਕਿ ਦਰਵਾਜ਼ਾ ਤਾਂ ਅੰਦਰੋਂ ਬੰਦ ਸੀਗਾ। ਫਿਰ ਪਿੰਡ 'ਚੋਂ ਬੰਦੇ ਬੁਲਾਏ ਤਿੰਨ ਚਾਰ, ਦਰਵਾਜ਼ਾ ਤੋੜਿਆ ਗਿਆ ਤਾਂ ਰੋਹਿਤ ਦੀ ਲਾਸ਼ ਨੂੰ ਕੱਢਿਆ ਗਿਆ। ਸੋ ਦੋਸਤੋ, ਇੱਕ ਲੜਕਾ ਜਿਹਦੇ ਸੁਪਨੇ ਵੱਡੇ ਸੀਗੇ, ਉਹਨੇ ਇੰਨਾ ਕੁਛ ਕੀਤਾ, ਕਿੱਥੋਂ ਕਿੱਥੋਂ ਪੈਸੇ ਇਕੱਠੇ ਕੀਤੇ, ਕਿੱਦਾਂ ਬਾਹਰ ਗਿਆ, ਇੰਨਾ ਵਧੀਆ ਉਹਦਾ ਜੀਵਨ ਹੋ ਗਿਆ ਸੀ, ਤਾਂ ਕਿ ਜਿੱਥੇ ਜਿਹੜੇ ਸੁਪਨੇ ਉਹ ਦੇਖਦਾ ਸੀਗਾ, ਉੱਥੇ ਪਹੁੰਚਣ ਦਾ ਉਹਨੂੰ ਰਸਤਾ ਮਿਲ ਗਿਆ ਸੀ। ਸੋ ਇਹ ਕਰੂਰ ਭਰੀ ਦੁਨੀਆ ਕਿਸੇ ਨੂੰ ਜੀਣ ਨਹੀਂ ਦਿੰਦੀ। ਸੋ ਦੋਸਤੋ, ਇਸ ਕਰਕੇ ਅਵੇਅਰ ਰਹੋ, ਆਪਣਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਕੀ ਹੁੰਦਾ ਥੋੜ੍ਹਾ ਬਹੁਤਾ ਸੋਚ ਸਮਝ ਕੇ ਜ਼ਰੂਰ ਦੇਖੋ। ਤੁਸੀਂ ਵੀ ਆਪਣਾ ਧਿਆਨ ਰੱਖੋ, ਕੋਈ ਛੋਟੀਆਂ ਮੋਟੀਆਂ ਇੱਦਾਂ ਦੀਆਂ ਗੱਲਾਂ ਹੁੰਦੀਆਂ, ਉੱਤੇ ਜ਼ਰੂਰ ਧਿਆਨ ਦਿਆ ਕਰੋ। ਆਪਣੇ ਬੱਚਿਆਂ ਨੂੰ ਵੀ ਕੁਝ ਗੱਲਾਂ ਇੱਦਾਂ ਦੀਆਂ ਸਮਝਾਓ ਤਾਂ ਕਿ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਕਿੱਦਾਂ ਕਿਸੇ ਦਾ ਮਨ ਪੜ੍ਹਨਾ ਆ, ਕਿਸੇ ਦੇ ਮਨ 'ਚ ਕੀ ਚੱਲ ਰਿਹਾ ਆ। ਸੋ ਦੋਸਤੋ, ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਓ। ਸਾਡੀ ਇੱਕ ਜਿਹੜੀ ਸਟੋਰੀ ਆ, ਇੱਕ ਦਿਨ ਹਿੰਦੀ 'ਚ ਆਏਗੀ, ਇੱਕ ਦਿਨ ਪੰਜਾਬੀ 'ਚ, ਤਾਂ ਕਿ ਇੰਡੀਆ 'ਚ, ਹਿੰਦੁਸਤਾਨ 'ਚ ਜਿੰਨੇ ਵੀ ਲੋਕ ਬੈਠੇ ਆ ਉਹ ਸੁਣ ਸਕਣ, ਤਾਂ ਜਿਹੜੇ ਸਾਡੇ ਬਾਹਰ ਰਹਿੰਦੇ ਆ, ਬਾਹਰਲੇ ਦੇਸ਼ਾਂ 'ਚ ਰਹਿੰਦੇ, ਉਹ ਵੀ ਸੁਣ ਸਕਣ। ਤਾਂ ਦੋਸਤੋ, ਜੇ ਕਿਸੇ ਦੇ ਆਲੇ ਦੁਆਲੇ ਕੋਈ ਇੱਦਾਂ ਦੀ ਕਹਾਣੀ ਹੈਗੀ ਜੋ ਕਿ ਜਾਣਦਾ ਹੈ, ਉਹ ਸਾਨੂੰ Comment 'ਚ ਜ਼ਰੂਰ ਲਿਖ ਸਕਦਾ ਹੈ ਜਾਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦਾ, ਤਾਂ ਉਹਦੀ ਵੀਡੀਓ ਜਿਹੜੀ ਆ ਉਹ ਅਸੀਂ ਚੈਨਲ ਤੇ ਪਾਵਾਂਗੇ।
ਤਾਂ ਦੋਸਤੋ, ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਜੈ ਸ਼੍ਰੀ ਮਹਾਕਾਲ।